ਪੰਜਾਬ ਦੇ ਵਿੱਚ 13 ਲੋਕ ਸਭਾ ਸੀਟਾਂ ਦੇ ਉੱਤੇ ਪੋਲਿੰਗ ਦਾ ਸਿਲਸਿਲਾ ਜਾਰੀ ਹੈ। ਲੋਕ ਵੱਡੇ ਪੱਧਰ ਤੇ ਸਵੇਰੇ ਨਿਕਲ ਕੇ ਆ ਰਹੇ ਨੇ। ਪੋਲਿੰਗ ਬੂਥਾਂ ਦੇ ਉੱਤੇ ਰੌਣਕਾਂ ਪੈਰ-ਪੈਰ ਤੇ ਲੱਗਦੀਆਂ ਜਾ ਰਹੀਆਂ ਨੇ। ਲੱਗਦਾ ਇੰਜ ਹੈ ਕਿ ਇਹ ਰੁਝਾਨ ਲਗਭਗ 10 ਤੋਂ 11 ਵਜੇ ਤੱਕ ਜਾਰੀ ਰਹੇਗਾ ਤੇ ਸਟਾਰ ਉਮੀਦਵਾਰ ਅਤੇ ਵੱਡੀਆਂ ਹਸਤੀਆਂ ਦੇ ਵੱਲੋਂ ਵੀ ਵੋਟਾਂ ਪਾਈਆਂ ਜਾ ਰਹੀਆਂ ਨੇ। ਅਹਿਮ ਖਬਰ ਇਹ ਹੈ ਕਿ ਕਰਮਜੀਤ ਅਨਮੋਲ ਨੇ ਆਪਣੀ ਵੋਟ ਮੋਹਾਲੀ ਦੇ ਵਿੱਚ ਪਾ ਦਿੱਤੀ ਹੈ। ਆਮ ਆਦਮੀ ਪਾਰਟੀ ਦੇ ਉਮੀਦਵਾਰ ਅਤੇ ਫਰੀਦਕੋਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਨੇ ਮੋਹਾਲੀ ਦੇ ਵਿੱਚ ਵੋਟ ਪਾਈ ਹੈ। ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਮਾਲਵਿੰਦਰ ਸਿੰਘ ਕੰਗ ਨੇ ਵੀ ਮੋਹਾਲੀ ਦੇ ਵਿੱਚ ਵੋਟ ਪਾਈ ਹੈ। ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਵੇਖ ਰਹੇ ਹੋ। ਇਸ ਦੇ ਨਾਲ ਹੀ ਸੁਖਜਿੰਦਰ ਸਿੰਘ ਰੰਧਾਵਾ, ਗੁਰਦਾਸਪੁਰ ਤੋਂ ਕਾਂਗਰਸ ਦੇ ਉਮੀਦਵਾਰ, ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਨੇ ਆਪਣੇ ਪਿੰਡ ਧਾਰੋਵਾਲੀ ਦੇ ਵਿੱਚ ਜਿਹੜੀ ਹੈ ਉਹ ਵੋਟ ਕਾਸਟ ਕਰ ਦਿੱਤੀ ਹੈ। ਇਸੇ ਨਾਲ ਹੀ ਭਾਜਪਾ ਦੇ ਗੁਰਦਾਸਪੁਰ ਤੋਂ ਉਮੀਦਵਾਰ ਠਾਕੁਰ ਦਿਨੇਸ਼ ਸਿੰਘ ਬੱਬੂ ਦੇ ਵੱਲੋਂ ਵੀ ਆਪਣੇ ਰਿਸਪੈਕਟਿਵ ਪੋਲਿੰਗ ਬੂਥ ਦੇ ਉੱਤੇ ਜਿਹੜੀ ਹੈ ਉਹ ਵੋਟ ਪਾ ਦਿੱਤੀ ਗਈ ਹੈ। ਅਨਿਲ ਜੋਸ਼ੀ, ਸ਼੍ਰੋਮਣੀ ਅਕਾਲੀ ਦਲ ਦੇ ਅੰਮ੍ਰਿਤਸਰ ਤੋਂ ਉਮੀਦਵਾਰ ਅਨਿਲ ਜੋਸ਼ੀ ਨੇ ਵੀ ਆਪਣੀ ਵੋਟ ਪਾਤੀ। ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਅੰਮ੍ਰਿਤਸਰ ਤੋਂ ਤਰਨਜੀਤ ਸਿੰਘ ਸੰਧੂ ਜਿਹੜੇ ਆ, ਉਹਨਾਂ ਨੇ ਵੀ ਆਪਣੀ ਵੋਟ ਪਾ ਦਿੱਤੀ ਹੈ। ਕ੍ਰਿਕਟਰ ਤੋਂ ਸਿਆਸਤਦਾਨ ਬਣੇ ਹਰਭਜਨ ਸਿੰਘ ਨੇ ਆਪਣੀ ਵੋਟ ਜਲੰਧਰ ਦੇ ਵਿੱਚ ਕਾਸਟ ਕੀਤੀ ਹੈ। ਤਾਂ ਕੁੱਲ ਮਿਲਾ ਕੇ ਲਗਾਤਾਰ ਵੋਟਾਂ ਪਾਉਣ ਦਾ ਸਿਲਸਿਲਾ ਜਾਰੀ ਹੈ। ਬਾਦਲ ਪਰਿਵਾਰ ਦੇ ਵੱਲੋਂ ਬਠਿੰਡਾ ਦੇ ਵਿੱਚ ਵੋਟ ਪਾਈ ਜਾਣੀ ਹੈ। ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਆਪਣੇ ਪਿੰਡ ਖੁੱਡੀਆਂ ਦੇ ਵਿੱਚ ਜਿਹੜੀ ਹੈ ਉਹ ਵੋਟ ਪਾ ਦਿੱਤੀ ਹੈ। ਤੇ ਇਸੇ ਨਾਲ ਹੀ ਇਸ ਤੋਂ ਪਹਿਲਾਂ ਰਾਘਵ ਚੱਢਾ ਤੇ ਹਰਪਾਲ ਚੀਮਾ ਦੇ ਬਾਰੇ ਤੁਹਾਨੂੰ ਦੱਸ ਚੁੱਕੇ ਆ, ਵੋਟ ਪਾ ਚੁੱਕੇ ਨੇ। ਲਗਾਤਾਰ ਪੰਜਾਬ ਦੇ ਵਿੱਚ ਸਿਲਸਿਲਾ ਜਾਰੀ ਹੈ। 9 ਵਜੇ ਪਹਿਲਾ ਅੰਕੜਾ ਆ ਜਾਏਗਾ ਕਿ ਕਿੰਨੇ ਪ੍ਰਤੀਸ਼ਤ ਵੋਟ 9 ਵਜੇ ਤੱਕ ਪੋਲ ਹੋ ਚੁੱਕੀ ਹੈ। ਮੇਰਾ ਅੰਦਾਜ਼ਾ ਇਹ ਹੈ ਕਿ ਜਿਹੜੇ ਪਹਿਲੇ 3 ਘੰਟੇ ਨੇ, 4, 6 ਤੋਂ ਲੈ ਕੇ 10 ਤੱਕ, ਇੱਥੇ ਵੋਟ ਪਰਸੈਂਟੇਜ ਜ਼ਿਆਦਾ ਰਹੇਗਾ। 10 ਵਜੇ ਤੋਂ ਬਾਅਦ ਸ਼ਾਮੀ 3 ਵਜੇ ਤੱਕ ਇਹ ਪਰਸੈਂਟੇਜ ਜਿਹੜੀ ਹੈ ਇਹ ਮੱਧਮ ਰਹੂਗੀ। ਜ਼ਿਆਦਾ ਰਸ਼ ਪੋਲਿੰਗ ਬੂਥਾਂ ਤੇ ਨਹੀਂ ਦੇਖਿਆ ਜਾਊਗਾ, ਕਿਉਂਕਿ ਪੰਜਾਬ ਦੇ ਵਿੱਚ ਲੋ ਚੱਲ ਰਹੀ ਹੈ ਅਤੇ ਬੜੀ ਖਤਰਨਾਕ ਕਿਸਮ ਦੀ ਲੋ ਹੈ। ਲੋਕ ਪਰਹੇਜ਼ ਕਰਦੇ ਆ ਘਰਾਂ ਚੋਂ ਬਾਹਰ ਨਿਕਲਣ ਦਾ, ਤਾਂ ਇਹਦਾ ਅਸਰ ਜਿਹੜਾ VOTING percentage ਤੇ ਵੀ ਪੈ ਸਕਦਾ। ਫਿਲਹਾਲ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ ਕਿ ਵੱਖ-ਵੱਖ ਸਿਆਸੀ ਵੱਡੇ ਆਗੂਆਂ ਨੇ, ਸਟਾਰ ਉਮੀਦਵਾਰਾਂ ਨੇ ਆਪਣੀ ਵੋਟ ਕਾਸਟ ਕੀਤੀ ਹੈ।